ਡਰੱਗ ਕੇਸ ਦੇ ਵਿੱਚ ਪਹਿਲਾਂ ਵੀ SIT ਅੱਗੇ ਪੇਸ਼ ਹੋ ਚੁੱਕੇ ਨੇ ਬਿਕਰਮ ਮਜੀਠੀਆ ਔਰ ਅੱਜ ਨਵੀਂ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਨਵੇਂ ਮੁਖੀ ਨੇ SIT ਦੇ, ਤਾਂ ਉਹਨਾਂ ਦੇ ਸਾਹਮਣੇ ਪਹਿਲੀ ਵਾਰ ਪੇਸ਼ੀ ਜਿਹੜੀ ਹੈ ਉਹ ਹੋਣ ਜਾ ਰਹੀ ਹੈ। DIG Harcharan Singh Bhullar ਦੀ ਅਗਵਾਈ ਵਾਲੀ SIT ਹੈ ਜਿਨ੍ਹਾਂ ਦੇ ਅੱਗੇ ਪੇਸ਼ ਹੋਣਾ ਹੈ। ਸਮਾਂ ਦਿੱਤਾ ਗਿਆ ਹੈ ਬਿਕਰਮ ਮਜੀਠੀਆ ਨੂੰ, ਤਾਂ ਇਹ ਮੰਨਿਆ ਜਾ ਰਿਹਾ ਹੈ ਕਿ ਬਿਕਰਮ ਮਜੀਠੀਆ ਪਹੁੰਚ ਸਕਦੇ ਨੇ ਔਰ ਉਹਨਾਂ ਦੇ ਵੱਲੋਂ ਸਵਾਲਾਂ ਦੇ ਜਵਾਬ ਦਿੱਤੇ ਜਾ ਸਕਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ 18 ਦਸੰਬਰ ਔਰ 30 ਦਸੰਬਰ ਨੂੰ ਪੁੱਛਗਿੱਛ ਹੋ ਚੁੱਕੀ ਹੈ ਪੁਰਾਣੀ SIT ਦੇ ਮੁਖੀ ਦੇ ਅਗਵਾਈ ਵਾਲੇ SIT ਦੇ ਸਾਹਮਣੇ। ਉਧਰ ਚੰਡੀਗੜ੍ਹ ਦੇ ਵਿੱਚ ਪਿਕਚਰ ਅਜੇ ਬਾਕੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਗੱਠਜੋੜ ਦੇ ਬਾਅਦ ਵੱਡੀ ਸਿਆਸੀ ਹਲਚਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਮੇਅਰ ਹੋਣ ਤੋਂ ਪਹਿਲਾਂ ਸਾਰੀਆਂ ਪਾਰਟੀਆਂ ਦੇ ਵਿੱਚ ਟੁੱਟ ਭੱਜ ਦਾ ਖਤਰਾ ਬਣਿਆ ਹੋਇਆ ਹੈ। ਕੌਂਸਲਰਾਂ ਨੂੰ ਸੇਫ ਥਾਂ ਤੇ ਸ਼ਿਫਟ ਕਰ ਰਹੀਆਂ ਨੇ ਪਾਰਟੀਆਂ। ਸੋਰਸਸ ਦੇ ਹਵਾਲੇ ਤੋਂ ਇਹ ਖਬਰ ਹੈ। 18 ਜਨਵਰੀ ਨੂੰ ਦੱਸ ਦਈਏ ਕਿ ਚੰਡੀਗੜ੍ਹ ਮੇਅਰ ਦੀ ਚੋਣ ਹੋਣੀ ਹੈ। ਆਮ ਆਦਮੀ ਪਾਰਟੀ ਕਾਂਗਰਸ ਮਿਲ ਕੇ ਮੇਅਰ ਦੀ ਚੋਣ ਜਿਹੜੇ ਨੇ ਉਹ ਲੜ ਰਹੇ ਨੇ। ਤਾਂ ਹੁਣ ਬੇਹੱਦ ਅਹਿਮ ਹੈ ਔਰ ਦਿਲਚਸਪ ਇਹ ਵੀ ਹੈ ਕਿ ਬੀਜੇਪੀ ਜਦੋਂ ਇਹ ਕਹਿ ਰਹੀ ਹੋਵੇ ਕਿ ਸਾਡਾ ਹੀ ਮੇਅਰ ਹੋਏਗਾ, ਪਰ ਦੂਜੇ ਪਾਸੇ ਜੋ ਸਿਨੈਰੀਓ ਜੋ ਇਸ ਵੇਲੇ ਨੰਬਰਸ ਕਹਿ ਰਹੇ ਨੇ, ਤਾਂ 13 ਜਿਹੜੇ ਨੇ ਉਹ ਕੌਂਸਲਰ ਆਮ ਆਦਮੀ ਪਾਰਟੀ ਦੇ ਨੇ, ਉਸ ਹਿਸਾਬ ਦੇ ਨਾਲ 7 ਕੌਂਸਲਰ ਜਿਹੜੇ ਨੇ ਉਹ ਕਾਂਗਰਸ ਦੇ ਨੇ, ਤਾਂ 20 ਵੋਟਾਂ ਹੋ ਗਈਆਂ। ਪਰ ਉੱਥੇ ਹੀ ਦੂਸਰੇ ਪਾਸੇ ਜਿਹੜੀ ਬੀਜੇਪੀ ਹੈ ਉਹਨਾਂ ਦੇ ਖਾਤੇ ਵਿੱਚ 15 ਜਿਹੜੀਆਂ ਨੇ ਉਹ ਵੋਟਾਂ ਨੇ, ਯਾਨੀ ਕਿ ਸੰਸਦ ਦੀ ਵੋਟ ਮਿਲਾ ਕੇ ਵੀ 15 ਹੀ ਜਿਹੜੀਆਂ ਵੋਟਾਂ ਬਣਦੀਆਂ ਨੇ। ਤਾਂ ਇਹ ਅਜੇ ਕਹਿ ਸਕਦੇ ਹਾਂ ਕਿ ਚਰਚਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ, ਟੁੱਟ ਭੱਜ ਦਾ ਵੀ ਖਤਰਾ ਪਾਰਟੀਆਂ ਨੂੰ ਬਣਿਆ ਹੋਇਆ ਹੈ। ਤਾਂ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਗੱਠਜੋੜ ਕਰ ਲਿਆ ਹੈ ਤੇ ਦੋਹਾਂ ਪਾਰਟੀਆਂ ਦੇ ਵਿੱਚ ਸੀਟਾਂ ਦੀ ਵੰਡ ਹੋ ਗਈ ਹੈ। ਵੇਖਦੇ ਹਾਂ ਇਹ ਰਿਪੋਰਟ।
ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦੀ ਪਿਕਚਰ ਭਾਵੇਂ ਲੋਕ ਸਭਾ ਚੋਣਾਂ ਦੇ ਵਿੱਚ ਨਜ਼ਰ ਆਵੇਗੀ, ਪਰ ਚੰਡੀਗੜ੍ਹ 'ਚ ਇਸ ਪਿਕਚਰ ਦਾ ਟ੍ਰੇਲਰ ਲਾਂਚ ਹੋ ਗਿਆ, ਜਿੱਥੇ ਮੇਅਰ ਦੀ ਚੋਣ ਨੂੰ ਲੈ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਗੱਠਜੋੜ ਹੋ ਗਿਆ ਤੇ ਦੋਹਾਂ ਦੇ ਵਿਚਾਲੇ ਸਹਿਮਤੀ ਬਣੀ ਹੈ ਕਿ ਮੇਅਰ ਦੀ ਚੋਣ ਆਮ ਆਦਮੀ ਪਾਰਟੀ ਦਾ ਉਮੀਦਵਾਰ ਲੜੇਗਾ, ਜਦਕਿ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਲਈ ਕਾਂਗਰਸ ਦਾ ਉਮੀਦਵਾਰ ਮੈਦਾਨ ਦੇ ਵਿੱਚ ਹੋਵੇਗਾ। ਇਸ ਸਹਿਮਤੀ ਦਾ ਐਲਾਨ ਖੁਦ ਕਾਂਗਰਸ ਦੇ ਵੱਡੇ ਆਗੂ ਪਵਨ ਕੁਮਾਰ ਬਾਂਸਲ ਨੇ ਕੀਤਾ।
जो मेयर की पोस्ट है वो आप पार्टी लड़ेगी, आम आदमी पार्टी, और जो दूसरे नीचे दो हैं, सीनियर डिप्टी मेयर और डिप्टी मेयर, वो दोनों कांग्रेस से लड़ेंगे। आपस में उसी के हिसाब से नॉमिनेशन पेपर्स विड्रॉ करके आपस में वो इनकी हमारी आम सहमति है और इसका नतीजा ये होगा कि एक बहुत बहुमत से, अच्छे बहुमत से हमारे कैंडिडेट जो इस गठबंधन के हैं, इंडिया ब्लॉक के, वो सफल होंगे।
ਤੇ ਆਮ ਆਦਮੀ ਪਾਰਟੀ ਨੇ ਇਸ ਗੱਠਜੋੜ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਚੰਡੀਗੜ੍ਹ 'ਚ ਆਪ ਦਾ ਮੇਅਰ ਬਣਨ ਤੇ ਦਿੱਲੀ ਦੀ ਤਰ੍ਹਾਂ ਹੀ ਸਿਟੀ ਬਿਊਟੀਫੁਲ ਦਾ ਵੀ ਵਿਕਾਸ ਹੋਵੇਗਾ।
चंडीगढ़ में भी आम आदमी पार्टी का मेयर जैसे ही बनेंगे तो जैसे दिल्ली के अंदर विकास हो रहा है नगर निगम के अंदर, वैसे ही चंडीगढ़ के अंदर भी वो सारे प्लान्स, वो सारी चीजें लागू की जाएंगी और चंडीगढ़ में राजनीति का एक नया दौर शुरू होगा।
ਗੱਠਜੋੜ ਹੋਇਆ ਤਾਂ ਪਾਰਟੀ ਆਗੂਆਂ ਦਾ ਐਕਸ਼ਨ ਵੀ ਨਜ਼ਰ ਆਇਆ ਤੇ ਮੇਅਰ ਦੇ ਲਈ ਕਾਂਗਰਸ ਪਾਰਟੀ ਦੇ ਉਮੀਦਵਾਰ ਜਸਬੀਰ ਬੰਟੀ ਨੇ ਆਪਣਾ ਪਰਚਾ ਵਾਪਸ ਲੈ ਲਿਆ ਤੇ ਹੁਣ ਇਸ ਅਹੁਦੇ ਦੇ ਲਈ ਚੋਣ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕੁਲਦੀਪ ਕੁਮਾਰ ਲੜਨਗੇ। ਇਸੇ ਤਰ੍ਹਾਂ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਲਈ ਆਪ ਦੇ ਉਮੀਦਵਾਰਾਂ ਨੇ ਆਪਣੀ ਨੋਮੀਨੇਸ਼ਨ ਵਾਪਸ ਲਈ। ਉਧਰ ਜਸਬੀਰ ਬੰਟੀ ਨੇ ਕਿਹਾ ਕਿ ਆਪਣੀ ਪਾਰਟੀ ਦੇ ਨਾਲ ਖੜੇ ਨੇ ਤੇ ਸ਼ਹਿਰ ਦੇ ਵਿਕਾਸ ਦੇ ਲਈ ਮਿਲ ਕੇ ਕੰਮ ਕਰਨਗੇ।
ਸਹਿਮਤੀ ਇਦਾਂ ਹੋਈ ਹੈ ਜੇ ਸਾਡੇ ਜਸਬੀਰ ਬੰਟੀ ਜੀ ਕਾਉਂਸਲਰ ਨੇ, ਇਹਨਾਂ ਨੇ ਵਿਡਰਾਅ ਕੀਤਾ ਮੇਅਰ ਦੀ ਪੋਸਟ ਤੋਂ ਔਰ ਸੀਨੀਅਰ ਡਿਪਟੀ ਮੇਅਰ ਦੀ ਪੋਸਟ ਤੇ ਗੁਰਪ੍ਰੀਤ ਗਾਬੀ ਜੀ ਤੇ ਉਹਨਾਂ ਨੂੰ ਬਣਾਇਆ ਜਾਏਗਾ ਸੀਨੀਅਰ ਡਿਪਟੀ ਮੇਅਰ ਔਰ ਨੇਹਾ ਜਿਹੜੀ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਉਹਨੇ ਵਿਡਰਾਅ ਕੀਤਾ ਔਰ ਡਿਪਟੀ ਮੇਅਰ ਦੀ ਪੋਸਟ ਤੇ ਉਹਨਾਂ ਦੀ ਜਿਹੜੀ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਉਹਨੇ ਵਿਡਰਾਅ ਕੀਤਾ ਔਰ ਸਾਡੀ ਤਰਫ ਤੋਂ ਨਿਰਮਲਾ ਦੇਵੀ ਹੈ, ਉਹ ਜਿਹੜੀ ਹੈਗੀ ਹੈ ਉਹ ਕੈਂਡੀਡੇਟ ਹੋਣਗੇ।
ਠੀਕ ਹੈ, ਜੋ ਪਾਰਟੀ ਦਾ ਡਿਸੀਜਨ ਹੈ ਜੀ, ਜੇ ਸ਼ਹਿਰ ਨੂੰ ਡਿਵੈਲਪਮੈਂਟ ਲਈ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਪੈਣਾ। ਜੋ ਪਾਰਟੀ ਨੇ ਕੀਤਾ, ਪਾਰਟੀ ਨੇ ਟਿਕਟ ਦਿੱਤੀ, ਪਾਰਟੀ ਨੇ ਮੇਅਰ ਵਾਸਤੇ ਖੜਾ ਕੀਤਾ, ਪਾਰਟੀ ਨੇ ਜੋ ਆਦੇਸ਼ ਹੈ ਪਾਰਟੀ ਦੇ ਨਾਲ ਹੈ ਜੀ।
ਮੇਅਰ ਦੀ ਚੋਣ ਦੇ ਲਈ ਭਖੇ ਮਾਹੌਲ ਦੇ ਵਿਚਾਲੇ ਅਕਾਲੀ ਦਲ ਦੇ ਕੌਂਸਲਰ ਹਰਦੀਪ ਸਿੰਘ news18 ਦੇ ਨਾਲ ਮੁਖਾਤਿਬ ਹੋਏ ਤੇ ਕਿਹਾ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਲਈ ਮੇਅਰ ਬਣਾਉਣ ਦਾ ਰਾਹ ਸੌਖਾ ਨਹੀਂ ਹੈ ਤੇ ਉਹ ਖੁਦ ਵੀ ਮੇਅਰ ਦੀ ਚੋਣ ਦੇ ਲਈ ਨੋਟਾ ਦੀ ਆਪਸ਼ਨ ਦੇਣ ਦੀ ਮੰਗ ਕਰ ਰਹੇ ਨੇ। ਤਾਂ ਉਧਰ ਅਜੇ ਵੀ ਬੀਜੇਪੀ ਚੰਡੀਗੜ੍ਹ ਦੇ ਵਿੱਚ ਭਾਜਪਾ ਦਾ ਹੀ ਮੇਅਰ ਬਣਨ ਦਾ ਦਾਅਵਾ ਕਰ ਰਹੀ ਹੈ।
ਤੁਸੀਂ ਕਹੀਏ ਨਾ, ਅਸੀਂ ਕਹਿ ਦਈਏ ਕਿ ਇਹ ਇਕੱਠੇ ਹੋ ਕੇ ਅੱਜ ਦੀ ਡੇਟ 'ਚ ਨਿਗਮ ਦੇ ਵਿੱਚ ਮੇਅਰ ਬਣਾ ਪਾਣਗੇ, ਇਹ ਕਹਿਣਾ ਸੌਖਾ ਏ, ਕਰਨਾ ਔਖਾ ਏ, ਕਿਉਂਕਿ ਨਗਰ ਨਿਗਮ ਦੇ ਅੰਦਰ ਜਦੋਂ ਚੰਡੀਗੜ੍ਹ ਦੇ ਲੋਕਾਂ ਨੇ single largest party Aam Aadmi Party ਨੂੰ ਬਣਾ ਕੇ ਭੇਜਿਆ ਸੀ, ਬੀਜੇਪੀ ਕੋਲ ਇੱਕ ਵੋਟ ਘੱਟ ਸੀਗਾ, ਪਹਿਲੀ ਵਾਰ ਦਾ ਇਲੈਕਸ਼ਨ ਸੀ ਸਟਾਰਟਿੰਗ ਦੇ। ਫਿਰ ਮੇਅਰ ਕਿਹਦਾ ਬਣਿਆ? ਮੇਅਰ ਫਿਰ ਵੀ ਰੂਲਿੰਗ ਦਾ ਹੀ ਬਣਿਆ, ਬੀਜੇਪੀ ਦਾ ਹੀ ਬਣਿਆ। ਇਸ ਕਰਕੇ ਮੈਂ ਤਾਂ ਇਹ ਕਹਾਂਗਾ ਕਿ ਇਹ ਸੌਖਾ ਕੰਮ ਨਹੀਂ ਹੈਗਾ, ਕਿਉਂਕਿ ਨਗਰ ਨਿਗਮ ਦੇ ਅੰਦਰ ਕੋਈ ਇਹ ਸੀਕ੍ਰੇਟ VOTING ਹੈ, ਠੀਕ ਹੈ ਨਾ। ਇਸ ਵਾਰ ਮੈਂ ਵੀ ਜਿਹੜਾ ਡੀਸੀ ਸਾਹਿਬ ਨੂੰ ਲਿਖ ਕੇ ਆਇਆ ਕਿ ਨੋਟਾ ਦਾ ਜਿਹੜਾ ਹੈ ਉਹ ਬੈਲਟ ਪੇਪਰ ਦੇ ਵਿੱਚ ਆਪਸ਼ਨ ਹੋਣਾ ਚਾਹੀਦਾ ਹੈ। ਮੈਂ ਵੀ ਵੋਟ ਕਰਨ ਜਾਣਾ ਹੈ, ਮੇਰੇ ਸਿਵਾ ਹੋਰ ਕਿੰਨੇ ਨੋਟਾਂ ਨੂੰ ਪਾਉਂਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ।
ਠੀਕ ਹੈ।
ਇਹ ਗੱਠਜੋੜ ਹੈ, ਇਹਦੇ ਵਿੱਚ ਕਾਂਗਰਸ ਨੇ ਕਿਤੇ ਸੁਸਾਈਡਲ ਸਟੈਪ ਲਿੱਤਾ, ਜਿੰਨੀ ਮੇਰੀ ਰਾਜਨੀਤਿਕ ਸਮਝ ਹੈ। ਲੇਕਿਨ ਹਲੇ ਵੀ ਗੇਮ ਖਤਮ ਨਹੀਂ ਹੈ। ਹਲੇ ਵੀ ਮੈਂ ਅੱਜ ਵੀ ਜਦੋਂ ਸਾਡੇ 2001 22 ਦੇ ਵਿੱਚ ਵੀ ਔਰ 2023 ਦੇ ਵਿੱਚ ਬੀਜੇਪੀ ਨੇ ਤਿੰਨੋਂ ਸੀਟਾਂ ਤੇ ਵਿਜੇ ਹਾਸਲ ਕੀਤੀ ਸੀ ਔਰ ਲਗਾਤਾਰ ਜਿਹੜਾ ਹੈਗਾ ਇਸ ਵਾਰ ਵੀ ਤਿੰਨੋਂ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿੱਤਣਗੇ।
18 ਜਨਵਰੀ ਨੂੰ ਹੋਣ ਵਾਲੀ ਮੇਅਰ ਦੀ ਚੋਣ ਨੂੰ ਲੈ ਕੇ ਚੰਡੀਗੜ੍ਹ ਦਾ ਸਿਆਸੀ ਮਾਹੌਲ ਗਰਮਾ ਗਿਆ ਤੇ ਆਪ ਅਤੇ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਚਰਚਾ ਚੱਲ ਰਹੀ ਸੀ, ਜੋ ਹੁਣ ਚੰਡੀਗੜ੍ਹ ਦੇ ਵਿੱਚ ਸੀਟਾਂ ਦੀ ਵੰਡ ਹੋਣ ਤੋਂ ਬਾਅਦ ਖਤਮ ਹੋ ਗਈ ਹੈ। ਚੰਡੀਗੜ੍ਹ ਤੋਂ ਮਨੋਜ ਰਾਠੀ, news18 punjab.